ਸੋ ਕਹੋ ਟਲ ਗੁਰ ਸੇਵੀਆ ਅਹਨੇ ਸੁਸਾਜ ਸੁਭਾਏ ਦਰਸਨ ਪਰ ਸੇ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਸੁਖ ਸਮਦੀ ਨੂਰੇ ਅਰਸਾਂ ਕੋਰਸਾਂ ਛੱਟੀਐ ਤੂਦੋ ਡਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਸੱਜਣ ਸੱਚਾ ਪਾਤੇ ਸਾਹ ਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਰਾੜੀ ਹਲਾਤ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੈ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੋਣ ਨਾ ਗਾਵਵ ਹਰ ਜਨ ਰਾਮ ਨਾਮ ਗੁਣ ਗਾਵਵ ਜੇ ਕੋਈ ਨਿੰਦੁ ਕਰੇ ਹਰ ਜਨ ਕੀ ਆਪਣਾ ਗੋਨਾਗਵਾਵ ਰਹਾ ਜੋ ਕੇ ਛਾਰੇ ਸੋ ਆਪੇ ਸੁਆਮੀ ਹਰ ਆਪੇ ਕਾਰ ਕਮਾਵ ਹਰ ਆਪੇ ਹੀ ਮਤ ਦੇਵਾ ਸੁਆਮੀ ਹਰ ਆਪੇ ਹਾਰੇ ਆਪੇ ਪੰਚ ਤਤ ਵਿਸਥਾਰ ਵਿੱਚ ਤਤ ਪੰਚ ਆਪ ਪਾਵੈ ਜਨ ਨਾਨਕ ਸਤ ਗੁਰ ਮੇਲੇ ਆਪੇ ਹਰ ਆਪੇ ਝਗਰ ਚੁਕਾਵ ਹਰ ਆਪੇ ਪੰਜ ਤੱਤ ਵਿਸਥਾਰ ਵਿੱਚ ਤਾਤੂ ਪੰਜ ਜਨ ਨਾਨਕ ਸਤ ਗੁਰ ਮਿਲੇ ਆਪੇ ਹਰ ਆਪੇ ਝਗਰ ਚੁਕਾਵ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਬੈਰਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪੋਨਾ ਗੋਨਾ ਨਾ ਗਵਾਵੈ